ਦਰਜ ਆ ਤਕਰੀਬਨ ਤੇ ਡਕੈਤੀ ਦੇ, ਐਨਡੀਪੀਐਸ ਦੇ, ਚੋਰੀਆਂ ਦੇ, ਪੰਜਾਬ 'ਚ, ਰਾਜਸਥਾਨ 'ਚ ਤਕਰੀਬਨ ਇੱਕ ਦਰਜਨ ਦੇ ਖਿਲਾਫ, ਇੱਕ ਦਰਜਨ ਜਿਹੜੇ ਤੇ ਐਫ ਆਰ ਲੌਜ ਨੇ।
ਦਾ ਐਨਕਾਊਂਟਰ ਹੋਇਆ ਹੈ, ਕਿੰਨ ਅ, ਕਿਸ ਤਰ੍ਹਾਂ ਦਾ ਗੈਂਗਸਟਰ ਸੀ, ਕਿੰਨੇ ਉਹਦੇ ਖਿਲਾਫ ਮਾਮਲੇ ਦਰਜ ਸੀ?
ਦੇਖੋ, ਅੱਜ ਸਾਡੀ ਜਿਹੜੀ ਆ ਸੀਆਈਏ ਸੰਗਰੂਰ ਦੀ ਇੱਕ ਪ- ਪੁਲਿਸ ਟੀਮ ਐਸਆਈ ਬਲਕਾਰ ਸਿੰਘ ਦੀ ਜਿਹੜੀ ਆ ਇੰਚਾਰਜ ਦੇ ਨਾਲ ਇੱਧਰੋਂ ਸੁੱਲਰ ਘਰਾਟ ਤੋਂ ਨਾਗਰਾ ਸਾਈਡ ਨਹਿਰ ਨਾਲ ਜੋ ਰਸਤਾ ਜਾਂਦਾ, ਉੱਧਰ ਜਾ ਰਹੇ ਸੀਗੇ, ਤਾਂ ਤਕਰੀਬਨ ਛੇ ਸਵਾ ਛੇ ਦੇ ਤਕਰੀਬਨ ਇੱਕ ਮੋਟਰਸਾਈਕਲ ਵਾਲਾ ਇੱਕ ਨੌਜਵਾਨ ਅ, ਨਹਿਰ ਦੇ ਕਿਨਾਰੇ ਜਦੋਂ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਇੱਕਦਮ ਜਿਹੜਾ ਮੋਟਰਸਾਈਕਲ ਲੈਫਟ ਸਾਈਡ ਤੇ ਇੱਕ ਪਹੀ ਜਾਂਦੀ ਆ, ਉਧਰ ਨੂੰ ਮੋੜ ਲਿਆ, ਘਬਰਾ ਲਿਆ, ਘਬਰਾ ਕੇ ਮੁੜ ਗਿਆ। ਜਦੋਂ ਪੁਲਿਸ ਪਾਰਟੀ ਨੂੰ ਸ਼ੱਕ ਪਿਆ ਤਾਂ ਉਹਨਾਂ ਨੇ ਗੱਡੀ ਅ, ਪਿੱਛੇ ਲਗਾਈ, ਕਿਉਂਕਿ ਅੱਗੇ ਰਸਤਾ ਬੜਾ ਟਾਈਟ ਆ, ਤੇ ਉਹਦੇ ਵਿੱਚ ਹਿੱਟ ਕੀਤੀ। ਜਦੋਂ ਉਹ ਗਿਰਿਆ ਤਾਂ ਉਹਨੇ ਇੱਕਦਮ ਆਪਣਾ ਪਿਸਟਲ ਡੱਬ ਵਿੱਚੋਂ ਕੱਢ ਕੇ ਪੁਲਿਸ ਪਾਰਟੀ ਤੇ ਜਿਹੜਾ ਹਮਲਾ ਕੀਤਾ, ਜੋ ਉਹਨੇ ਦੋ ਫਾਇਰ ਕੀਤੇ, ਜੋ ਸਰਕਾਰੀ ਗੱਡੀ ਜੋ ਬਲੈਰੋ ਸਾਡੀ ਸੀ, ਉਹਦੇ ਦੋ ਫਾਇਰ ਜਿਹੜੇ ਆਪਣਾ ਬੁੰਡ ਤੇ ਲੱਗੇ। ਪੁਲਿਸ ਨੇ ਆਪਣੀ ਇਹ, ਬਚਾਓ ਖਾਤਰ ਜਦੋਂ ਐਸਆਈ ਬਲਕਾਰ ਸਿੰਘ ਜਿਹੜੇ ਇੰਚਾਰਜ ਸੀਗੇ ਟੀਮ ਦੇ, ਉਹਨਾਂ ਵੱਲੋਂ ਤੇ ਇੱਕ ਮੁਲਾਜ਼ਮ ਵੱਲੋਂ ਫਾਇਰ ਕੀਤੇ ਗਏ, ਜੋ ਕਿ ਉਹਨੇ- ਉਹਦੀ ਇੱਕ ਖੱਬੀ ਲੱਤ ਵਿੱਚ ਜਿਹੜਾ ਫਾਇਰ ਲੱਗਿਆ ਤੇ ਮੋਟਰਸਾਈਕਲ ਗਿਰਿਆ ਉਹਦਾ ਜਦੋਂ, ਤੇ ਪੁਲਿਸ ਪਾਰਟੀ ਨੇ ਉਹਨੂੰ ਜਿਹੜਾ ਕਾਬੂ ਕੀਤਾ ਗਿਆ। ਤੇ ਮੌਕੇ ਤੋਂ ਇੱਕ ਕੰਟਰੀ ਮੇਡ ਬੱਤੀ ਬੋਰ, ਇੱਕ ਬਿਨਾਂ ਨੰਬਰ ਜਿਹੜਾ ਮੋਟਰਸਾਈਕਲ ਜਿਹੜਾ ਬਰਾਮਦ ਹੋਇਆ ਤੇ ਕੁਛ ਰੌਂਦ ਬਰਾਮਦ ਹੋਇਆ। ਤੇ ਇਹਦੇ ਦੌਰਾਨ ਉਹਨੂੰ ਪੁਲਿਸ ਪਾਰਟੀ ਨੇ ਹੁਣ ਜਿਹੜਾ ਹਸਪੀਟਲ ਨੂੰ ਦਾਖਲ ਕਰਵਾ- ਕਰਵਾਇਆ ਉਹਦੇ ਮੈਡੀਕਲ ਵਾਸਤੇ। ਤੇ ਜੋ ਦੌਰਾਨੇ ਹੁਣ ਮੁੱਢਲੀ ਤਫਤੀਸ਼ ਦਾ ਪਤਾ ਲੱਗਿਆ, ਇਹ ਗਵਿੰਦੀ ਨਾਂ ਦਾ ਨੌਜਵਾਨ ਸੀ, ਜੋ ਕਿ ਖਨਾਲ ਥਾਣਾ ਦਿੜ੍ਹਬਾ ਵਿੱਚ ਪੈਂਦਾ ਵਾ, ਉੱਥੇ ਦਾ ਵਸਨੀਕ ਸੀ ਇਹ। ਤੇ ਇਹ ਕਾਫੀ ਪੁਰਾਣਾ, ਦੋ ਹਜ਼ਾਰ ਦਸ ਤੋਂ ਇਹਦੇ ਪਰਚੇ ਦਰਜ ਆ ਤਕਰੀਬਨ ਇਹ ਤੇ ਡਕੈਤੀ ਦੇ, ਐਨਡੀਪੀਐਸ ਦੇ, ਚੋਰੀਆਂ ਦੇ, ਪੰਜਾਬ 'ਚ, ਰਾਜਸਥਾਨ 'ਚ ਤਕਰੀਬਨ ਇੱਕ ਦਰਜਨ ਦੇ ਖਿਲਾਫ, ਇੱਕ ਦਰਜਨ ਜਿਹੜੇ ਤੇ ਐਫ ਆਰ ਲੌਜ ਨੇ। ਤੇ ਬਾਕੀ ਹੁਣ ਜਿਹੜੀ ਆ ਐਫ ਆਈ ਆਰ ਦਰਜ ਕਰਕੇ ਅਗਲੀ ਤਫਤੀਸ਼ ਕੀਤੀ ਜਾ ਰਹੀ ਹੈ।
ਇਹ ਹੁਣ ਭਗੌੜਾ ਸੀ ਜਾਂ ਕਿੱਦਾਂ, ਜ਼ਬਾਨ ਤੇ ਸੀ, ਕਿੱਦਾਂ ਸੀਗਾ ਜੀ? ਹੁਣ ਕੀ ਸਟੇਟਸ ਸੀ ਇਹਦਾ?
ਉਹ ਉਹ ਰਿਕਾਰਡ ਅਸੀਂ ਚੈੱਕ ਕਰ ਰਹੇ ਹਾਂ ਆਪਣਾ, ਕਿਉਂਕਿ ਇੰਨੇ ਪਰਚੇ, ਨੈਚੁਰਲੀ ਇਹ ਬੰਦਾ ਕਈ ਵਾਰੀ ਜੇਲ੍ਹ ਜਾ ਚੁੱਕਿਆ, ਮਾੜਾ ਬੰਦਾ ਵਾ। ਉਹ ਅਸੀਂ ਸਾਰਾ ਦਾ ਰਿਕਾਰਡ ਦੇਖ ਰਹੇ ਹਾਂ ਹੁਣ, ਕਿਉਂਕਿ ਅਚਨਚੇਤ ਜੋ ਸਾਡੀ ਪੁਲਿਸ ਪਾਰਟੀ ਨਾਲ ਇਹ ਫੇਸ ਹੋਇਆ, ਬਾਕੀ ਤਫਤੀਸ਼ ਦੇ ਵਿੱਚ ਆ ਗਿਆ।
ਸਰ, ਪਿਛਲੇ ਦਿਨੀ ਕੁਛ ਇਹਦੀ ਵੀਡੀਓ ਵੀ ਵਾਇਰਲ ਹੋਈ ਹੈ ਜੀ ਪਿਛਲੇ ਦਿਨੀ।
ਦੇਖੋ, ਉਹ ਮੇਰੇ ਧਿਆਨ 'ਚ ਨਹੀਂ ਆਇਆ, ਬਾਕੀ ਡੀਐਸਪੀ ਸਾਹਿਬ ਨੂੰ ਅਸੀਂ ਕਲੀਅਰ ਕਰ ਲੈਂਦੇ ਹਾਂ। ਬਟ ਹੁਣ ਤੱਕ ਦਾ ਜੋ ਰਿਕਾਰਡ ਦੱਸਿਆ ਮੈਂ ਤੁਹਾਨੂੰ, ਉਹ ਤਕਰੀਬਨ ਇੱਕ ਦਰਜਨ ਇਹਦੇ ਪਰਚੇ ਦਰਜ ਸੀਗੇ, ਵੱਖ-ਵੱਖ ਇਹਨੇ ਡਾਕੇ ਮਾਰੇ ਹੋਣੇ, ਐਨਡੀਪੀਐਸ ਦਾ ਕੰਮ ਕਰਦਾ, ਉਹ ਗੱਲ ਤੁਹਾਡੀ ਸਹੀ ਆ। ਤੇ ਹੁਣ ਐਫ I R ਦਰਜ ਹੋ ਗਈ, ਅੱਗੇ ਤਫਤੀਸ਼ ਕਰਾਂਗੇ ਕੌਣ ਕਿੱਥੋਂ ਕੰਟਰੀ ਮੇਡ ਜਿਹੜਾ ਪਿਸਟਲ ਬਰਾਮਦ ਹੋਇਆ, ਜਿਹੜਾ ਅ, ਮੋਟਰਸਾਈਕਲ ਬਰਾਮਦ ਹੋਇਆ, ਉਹ ਵੀ ਵਿਦਆਊਟ ਨੰਬਰ ਆ, ਤੇ ਉਹ ਅੱਗੇ ਕਿਹੜੇ ਕਿਹੜੇ ਦੇ ਬੰਦੇ ਨਾਲ ਨੇ, ਕਿੱਥੋਂ ਮੋਟਰਸਾਈਕਲ ਚੋਰੀ ਕੀਤਾ, ਉਹ ਜਿਹੜਾ ਸਾਰਾ ਅਸੀਂ ਤਫਤੀਸ਼ ਲਿਆਵਾਂਗੇ।
ਮੈਡੀਕਲ ਕੋਈ ਇਸ ਤਰ੍ਹਾਂ ਕੀ ਦਿੱਤਾ ਜਾ ਰਿਹਾ ਜੀ ਕੋਈ ਇਸ ਤਰ੍ਹਾਂ?
ਫਿਲਹਾਲ ਦੇਖੋ, ਸਾਡੀ ਡਿਊਟੀ ਬਣਦੀ ਆ, ਜੇ ਮਾੜਾ ਬੰਦਾ ਤਾਂ ਉਹ ਸਜ਼ਾ ਵੀ ਪਾਊਗਾ ਤੇ ਐਫ I R ਵੀ ਦਰਜ ਕੀਤੀ ਆ, ਪਰ ਇਨਸਾਨੀਅਤ ਨੂੰ ਮੁੱਖ ਰੱਖਦੇ ਹੋਏ ਉਹਦਾ ਜਿਹੜਾ ਆਪਣਾ ਇਲਾਜ ਲਈ ਉਹਨੂੰ ਅਸੀਂ ਜਿਹੜੀ ਸਾਡੀ ਪਾਰਟੀ ਨੇ ਹਸਪਤਾਲ ਦਾਖਲ ਕਰਾਇਆ।
ਸਰ, ਇਹਦੇ ਨਾਲ ਹੋਰ ਵੀ ਬੰਦੇ ਜੁੜੇ ਹੋਏ ਨੇ ਜੀ ਕੁਛ? ਕੋਈ ਆਇਆ ਸਾਹਮਣੇ ਜੀ ਕੁਛ?
ਦੇਖੋ, ਹਜੇ ਤਾਂ ਜਸਟ ਹੁਣੀ ਕੁਝ ਘੰਟੇ ਦੀ ਪਹਿਲਾਂ ਇਹ ਖਬਰ ਆ ਤੇ ਐਫ I R ਦਰਜ ਕਰਕੇ ਅਸੀਂ ਜਿਹੜਾ ਆਪਣਾ ਤਫਤੀਸ਼ ਵਿੱਚ ਲਿਆਵਾਂਗੇ ਅੱਗੇ ਕੀ ਕੀ ਅੱਗੇ ਆਉਂਦਾ।